ਸਰਦਾਰ ਨੇ, ਇਹਨਾਂ ਦੀ ਕਾਰ ਹੈ। ਇਹਨਾਂ ਨੂੰ ਪੁੱਛ ਲਓ ਜੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਾ। ਮੈਂ ਤਾਂ ਆਖਿਆ, ਮੈਂ ਕਿਹਾ ਉਹਦੇ ਤਿੰਨ ਚਾਰ ਲੇਡੀ ਸੀਗੀਆਂ, ਮੈਂ ਕਿਹਾ ਮਰ ਗਈਆਂ ਲੈ ਬਸ, ਮੈਨੂੰ ਤਾਂ ਹੀ ਪਤਾ ਲੱਗਾ।
ਕੱਦਾ ਫੋਨ ਟਰਾਈ ਕਰ ਰਿਹਾ ਤੁਹਾਡਾ।
ਆ ਯਾਰ
ਬਣਾਈ ਤਾਂ ਨਹੀਂ ਗੱਲ।
ਉਹ ਤਾਂ ਆ ਰਿਹਾ, ਉਹ ਤਾਂ ਆ ਰਿਹਾ ਸੀ।
ਉਹ ਤਾਂ ਖੜੀਆਂ ਨੇ ਗੱਡੀਆਂ ਓਏ ਉੱਥੇ ਚੱਲ ਗਏ, ਕਿੱਧਰ ਗਏ ਅਵਤਾਰ?
ਦੇਖਦੇ ਹੁਣ ਕੀ ਕਹਿੰਦੇ ਇਹ ਮਾਨ ਸਾਹਿਬ।
ਹਾਂ, ਸਵਾਰੀ ਟੈਂਪੂ ਵਾਲੇ ਨੇ ਕਰਾ ਦੇ ਇਧਰੋਂ ਜਾ ਰਹੇ, ਇਹਦਾ ਘੁਮਾਤਾ ਰਾਉਂਡ ਬੈਕ।
ਨਾ ਕੋਈ ਟੱਚ ਨਹੀਂ।
ਫਿਰ ਕੀ ਕਰਦੇ ਆਪਾਂ?
ਉਹਦੇ ਵਿੱਚ ਜਵਾਕ ਦੇ ਵੀ ਦੱਸ ਦੋ, ਸੱਤ ਜਵਾਕ ਤੇ ਛੇ ਟੈਂਪੂ ਚ
ਉਹਦੇ ਵਿੱਚ ਜਵਾਕ ਸੀਗੇ ਤੇ ਬੁੜੀਆਂ ਦੇ ਵੀ ਆਟੋ 'ਚ ਇਹਦੇ ਸੱਟਾਂ ਲੱਗੀਆਂ।
ਸੱਟ ਰੋਟ ਲੱਗੀ ਹੈ ਜੀ ਉਹਨਾਂ ਦੇ ਮਾੜੀ ਮਾੜੀ, ਉਹ ਵੀ ਦੱਸ ਦੋ ਨਾ।
ਐ ਜੀ ਆਪਾਂ ਤਾਂ ਮੋੜ ਰਹੇ ਆ, ਹੁਣ ਗੱਡੀ ਤੇਜ਼ ਆ, ਆਪਾਂ ਹੁਣ ਕੀ ਕਰ ਸਕਦੇ?
ਵੀਰੇ, ਮੋੜਨਾ ਕਿਹਨੂੰ ਕਹਿੰਦੇ ਹੁੰਦੇ ਆ?
ਉਹ ਤੇਜ਼ ਗੱਡੀ ਬ੍ਰੇਕ ਲਾਏ ਹੋਏ
ਇਹਨੂੰ ਪਹਿਲਾਂ ਜੀ ਐਂ ਦੱਸੋ, ਮੋੜਨਾ ਸਮਝਾ ਦਿਓ ਵੀ ਮੋੜਨਾ ਕਿਹਨੂੰ ਕਹਿੰਦੇ ਹੁੰਦੇ ਆ। ਮੋੜਨੇ ਮੋੜਨੇ ਮੋੜਨਾ ਕਿਹਨੂੰ ਕਹਿੰਦੇ ਆ?
ਮੋੜੇ, ਹੁਣ ਆਪਾਂ ਤਾਂ ਦੇਖ ਕੇ ਮੋੜ ਰਹੇ ਆ। ਅਸਲ ਸਾਡਾ
ਮੋੜਨਾ ਕਿਹਨੂੰ ਮੋੜਨਾ ਕਿਹਨੂੰ ਕਹਿੰਦੇ ਆ, ਦੱਸ ਦੇ ਮੈਨੂੰ।
ਹਾਂ ਜੀ ਹਾਂ,
ਮੋੜਨਾ ਤੇ ਡਾਈਵਰਟ ਕੱਟ ਦੇ ਵਿੱਚ ਬਹੁਤ ਜ਼ਿਆਦਾ ਫ- ਫਰਕ ਹੁੰਦਾ।
ਹਾਂ, ਇਕੱਲੇ ਇਸੇ, ਬਿਲਕੁਲ
ਸਵਾਰੀਆਂ ਸੀਗੀਆਂ, ਸਵਾਰੀਆਂ ਸੀਗੀਆਂ,
ਇਕੱਲੇ ਆਟੋ ਦੀ ਗਲਤੀ ਨੇ ਸਾਰਾ ਨੁਕਸਾਨ ਕਰਿਆ। ਹਾਂਜੀ,
ਆਪਾਂ ਦੇਖ ਕੇ ਮੋੜੇ, ਗੱਡੀ ਹੁਣ ਤੇਜ਼ ਹੋਵੇ ਆਪਾਂ ਹੁਣ।
ਇਹ ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ?
ਇਹ ਇਕੱਲੇ ਆਟੋ ਦੀ, ਮਤਲਬ ਉਧਰੋਂ ਸਾਹਮਣੋਂ ਆ ਰਿਹਾ ਸੀ, ਆਉਂਦਾ ਆਉਂਦਾ ਮਤਲਬ ਯੂ ਟਰਨ ਇਹਨੇ ਐਂ ਲੈ ਲਿਆ, ਨਾ
ਅੱਛਾ,
ਇਹਨਾਂ ਦਾ ਇਹਦਾ ਪਤਾ ਯਾਰ ਬਾਈ ਆਟੋ ਵਾਲੀ ਕੀ ਕਹਿਣਾ ਸੀ
ਇਹਨੇ ਅੱਗੇ ਦੇਖਿਆ ਨਾ ਪਿੱਛੇ ਜੀ। ਉਸ ਤੋਂ ਬਾਅਦ ਹਾਰਨ ਤੇ ਹੱਥ ਰੱਖਿਆ ਬੱਸ ਦੇ, ਬ੍ਰੇਕ, ਹਾਂਜੀ ਹਾਂ, ਬ੍ਰੇਕਾਂ ਤੇ ਖੜਾ ਹੋ ਗਿਆ।
ਤੁਹਾਡੀ ਬੱਸ ਹੈ? ਤੁਸੀਂ ਡਰਾਈਵਰ ਹੋ?
ਹਾਂਜੀ ਹਾਂ, ਇਹਨਾਂ ਨੂੰ ਜਿਹੜੇ ਕਾਰ ਦੇ ਮਾਲਕ ਨੇ, ਇਹ ਸਾਹਮਣੇ ਖੜੇ ਸੀ ਸ਼ੌਪ ਤੇ, ਇਹਨਾਂ ਨੇ ਆਖਿਆ ਵੀ ਜਾਂ ਤਾਂ ਬੱਸ ਸਾਡੇ ਵੱਲ ਆਊਗੀ ਜਾਂ ਕਾਰ 'ਚ ਵੱਜੂਗੀ ਜਾਂ ਆਟੋ 'ਚ ਵੱਜੂਗੀ। ਆਟੋ 'ਚ ਲੱਗ ਕੇ ਕਾਰ ਬਾਅਦ 'ਚ ਮਤਲਬ ਫਿਰ ਕਾਰ 'ਚ ਲੱਗੀ।
ਨਹੀਂ ਆ ਹੈਗੇ ਸਰ ਹੈਗੇ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਕੱਲੀ ਇਹਦੀ ਸਿਰਫ ਇਸੇ ਦੀ ਗਲਤੀ ਆ, ਹੋਰ ਕਿਸੇ ਦੀ ਨਹੀਂ ਜੀ।
ਮੈਂ ਇੱਕ ਨਾ ਤਾਂ ਬ੍ਰਦਰ ਪਲੀਜ਼ ਤੁਸੀਂ ਵੀ ਵਧੀਆ ਆਉਣਾ। ਦੇਖੋ ਹੁਣ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ, ਮੂੰਹੋਂ ਮੰਗੀ ਮੌਤ ਨਾ ਪਵੇ ਜੀ।
ਕਾਰ ਵੀ ਸਾਈਡ ਤੇ ਸੀ, ਕੱਲੀ ਕੱਲੇ ਆਟੋ ਵਾਲੇ ਦੀ ਗਲਤੀ। ਉਹਦੇ ਵਿੱਚ ਸਵਾਰੀਆਂ ਸੀ, ਮੈਂ ਸਵਾਰੀਆਂ ਨੂੰ ਬਚਾਉਂਦਾ
ਮੈਂ ਕਿਸੇ ਮੈਂ ਦੀ ਜ਼ਿੰਮੇਵਾਰੀ,
ਕੋਈ ਸਵਾਰੀਆਂ ਦੇ ਤਾਂ ਨੀ ਸੱਟ ਲੱਗੀ?
ਬਚਾਉਂਦਾ ਨਹੀਂ,
ਤੁਸੀਂ
ਮੇਰੀ ਵਜ੍ਹਾ ਨਾਲ
ਬਿਲਕੁਲ ਨਹੀਂ।
ਡਰਾਈਵਰ ਹੋ ਗੱਡੀ ਦੀ?
ਮੈਂ ਬੱਸ ਦਾ ਡਰਾਈਵਰ ਹਾਂ।
ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਇਹ ਵੀ ਨੋਟ ਕਰੋ ਨਾ ਗੱਲ।
ਬੱਸ ਦਾ ਤਾਂ ਨਾਰਮਲ ਆ ਜੀ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਤਾਂ ਕੋਈ ਦਿੱਕਤ ਨਹੀਂ।
ਇਹ ਤਾਂ ਕਹੂੰਗਾ ਯਾਰ,
ਇਹਦਾ ਨੁਕਸਾਨ ਬੱਸ ਚੱਲਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਲਾ ਨੁਕਸਾਨ ਹੈ ਨਹੀਂ।
ਇਹ ਤਾਂ ਆਪਣਾ ਕੰਮ।
ਇਹ ਤਾਂ ਦੋ ਚਾਰ ਹਜ਼ਾਰ ਦੀ ਗੱਲ ਆ, ਇਹ ਤਾਂ ਕੋਈ ਗੱਲ ਨਹੀਂ। ਅਸੀਂ ਸਰਕਾਰੀ ਬੱਸ ਆ ਜੀ, ਸਰਕਾਰੀ ਡਰਾਈਵਰ, ਸਵਾਰੀਆਂ ਬਿਲਕੁਲ ਸੇਫ ਨੇ ਜੀ।
ਸਵਾਰੀਆਂ ਦੀ ਬਚਤ ਰਹਿ ਗਈ।
ਸਵਾਰੀ ਸੱਤਰ ਸਵਾਰੀਆਂ ਸੀ, ਸੱਤਰ ਦੇ ਵਿੱਚੋਂ ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ, ਕਿਉਂਕਿ ਜਦੋਂ ਮੈਨੂੰ ਦੇਖ ਕੇ ਮੋੜ ਲਿਆ, ਮੈਂ ਬ੍ਰੇਕਾਂ ਤੇ ਖੜਾ ਹੋ ਗਿਆ ਜੀ।
ਚੰਗੀ ਗੱਲ ਤਾਂ ਹੈਗੀ
ਇਹ ਇਹ ਕਾਰ ਦੇ ਮਾਲਕ ਨੇ ਸਰ, ਇਹਨਾਂ ਤੋਂ ਪੁੱਛਿਆ ਜਾਵੇ ਜਿਵੇਂ ਵੀ ਹੈਗਾ।
ਸਾਈਡ ਤੇ ਲੱਗੀ ਹੋਈ ਸੀ, ਮੈਂ ਸ਼ਾਪ ਦੇ ਵਿੱਚ ਬੈਠਾ ਸੀਗਾ।
ਆਪਣਾ ਸਰ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਂ ਕਮਲਜੀਤ ਆ।
ਕਿ- ਅਹ ਕਿੱਥੋਂ ਆਏ ਹੋ ਸਰ ਤੁਸੀਂ ਆਪ?
ਸੋ ਮੈਂ ਇੱਥੋਂ ਪਟਿਆਲੇ ਤੋਂ।
ਕੀ ਗੱਲਬਾਤ ਹੋਈ ਅੱਜ ਉਰੇ ਜੀ?
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਅੱਜ ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਜਾਂ ਦੇਖੀ ਜਾਵੇ ਇੱਥੇ ਆਟੋ ਵਾਲਾ ਸੀਗਾ, ਮੇਨ ਆ ਜਿਹੜੀ ਉਹਦੀ ਸੀ।
ਉਹ ਟੈਂਪੂ ਵਾਲੇ ਦੀ।
ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ।
ਤੁਸੀਂ ਵਿੱਚ ਬੈਠੇ ਸੀ?
ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਸਰ?
ਕੋਈ ਜਾਨੀ ਮਾਲੀ ਨੁਕਸਾਨ ਨਹੀਂ।
ਇਹਦੇ ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ।
ਅੱਛਾ, ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ?
ਕੀ ਮੰਗ ਕਰ ਰਹੇ ਹੋ ਸਰ?
ਉਹ ਗਲਤ ਬੋਲਿਆ।
ਅੱਜ ਅ, ਅੱਜ ਉਰੇ ਕੀ ਘਟਨਾ ਹੋਈ ਹੈ ਕਾਲਜ ਗਰਾਊਂਡ
ਸਰ, ਸਾਨੂੰ ਇਤਲਾਹ ਮਿਲੀ ਸੀ ਕਿ ਬੱਸ ਤੇ ਟੈਂਪੂ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਸੀ। ਮੌਕੇ ਤੇ ਆਏ ਆ, ਹੁਣ ਦੇਖਦੇ ਆ ਕੀ ਬਣ- ਹੋਇਆ, ਕਿਵੇਂ ਆ, ਕਿਸ ਤਰ੍ਹਾਂ ਹੋਇਆ।
ਕਿੱਥੇ ਦੇ ਬੱਸ ਹੈ ਜੀ, ਕੀ ਗੱਲਬਾਤ ਹੈ?
ਹੈ ਜੀ?
ਕਿੱਥੇ ਦੇ, ਕਿਹੜੇ ਡਿਪੂ ਦੀ ਬੱਸ ਹੈ ਜੀ ਇਹ?
ਬਰਨਾਲਾ ਡਿਪੂ ਦੀ ਬੱਸ ਹੈ ਜੀ।